ਹੈਲੋ, ਹਾਂਜੀ, ਅੱਜ ਦੇਖੋ ਪੰਜਾਬ ਦੇ ਵਿੱਚ ਜਿਹੜੀ ਬਣ ਠੰਡਾਂ ਦੇ ਦੌਰਾਨ ਪਿੰਨੀਆਂ, ਠੀਕ ਹੈ ਜੀ। ਤੇ ਉਹਦਾ ਹੁਣ ਜਿਹੜਾ ਹੈਗਾ ਤਿਆਰ ਹੁੰਦਾ ਪਿਆ ਮਸਾਲਾ। ਇਹਦੇ ਵਿੱਚ ਆਪਾਂ ਭੁੱਜਿਆ ਹੋਇਆ ਆਟਾ, ਬੇਸਨ ਤੇ ਸ਼ੱਕਰ ਜਿਹੜੀ ਇਹ ਪਾ ਕੇ ਉਹਨੂੰ ਚੰਗੀ ਤਰ੍ਹਾਂ ਨਾਲ ਮਿਲਾ ਲੈਣਾ ਹੈ। ਹਾਂਜੀ, ਦੇਖੋ ਉੱਧਰਲੇ ਪਾਸੇ ਤੋਂ ਉਹ ਤਿਆਰ ਹੁੰਦਾ ਸੀ ਤੇ ਇੱਧਰ ਜਿਹੜਾ ਆਪਾਂ ਘੇ ਤੇ ਕਿਹੜਾ ਤੇਲ ਸੀਗਾ ਜਿਹੜਾ ਪਾਇਆ ਆਪਾਂ?
ਤੁਲਸੀ ਦਾ, ਅਲਸੀ ਦਾ।
ਅਲਸੀ ਦਾ ਤੇਲ ਜਿਹੜਾ ਪਾਇਆ ਸੀ, ਉਹ ਆਪਾਂ ਚੰਗੀ ਤਰ੍ਹਾਂ ਉਹਨੂੰ ਮਿਕਸ ਕਰਦੇ ਪਏ ਆ। ਇਹਦੇ ਵਿੱਚ ਆਪਾਂ ਸੌਗੀ, ਹੋਰ ਕੀ ਪਾਇਆ ਇਹ 'ਚ?
ਸੌਗੀ ਤੇ ਨਾਰੀਅਲ, ਨਾਰੀਅਲ ਪਾ ਦਿੱਤੇ।
ਸੌਗੀ ਤੇ ਸੌਂਫ ਅੱਧੀ ਉੱਧਰ ਪਾਈ ਆ ਤੇ ਅੱਧੀ ਇੱਧਰ ਪਾਈ ਆ।
ਨਾਰੀਅਲ ਪਾ ਦਿੱਤਾ ਆ।
ਤੇ ਨਾਰੀਅਲ ਵੀ ਪਾ ਦਿੱਤਾ। ਆ ਦੇਖੋ ਸਾਡੀ ਛੋਟੀ, ਉਹ ਵੀ ਕਰਦੀ ਪਈ ਆ ਵਿੱਚ, ਆਪਣਾ ਯੋਗਦਾਨ ਪਾ ਰਹੀ ਆ। ਠੀਕ ਹੈ, ਤੇ ਹੁਣ ਅਸੀਂ ਜਿਹੜੀ ਉਹ ਸੁੰਢ ਪਾਉਣ ਲੱਗੇ ਆ। ਅਸੀਂ ਹੁਣ ਇਹਦੇ ਵਿੱਚ ਸੁੰਢ ਪਾਉਣ ਲੱਗੇ ਆ। ਸੁੰਢ ਪਾ ਕੇ ਵੀ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਆ। ਹੁਣ ਇਹਦੇ ਵਿੱਚ ਅਸੀਂ ਪਾਏ ਆ ਬਦਾਮ, ਖਸਖਸ, ਕਾਜੂ, ਗਿਰੀਆਂ ਤੇ ਹੋਰ ਕੁਛ ਮਗਜ਼, ਦੋ ਤਿੰਨ ਤਰ੍ਹਾਂ ਦੇ ਮਗਜ਼ ਸੀ, ਉਹ ਮਿਕਸ ਕਰਕੇ ਹੁਣ ਚੰਗੀ ਤਰ੍ਹਾਂ ਇਹਨੂੰ ਭੁੰਨਿਆ ਜਾਊਗਾ। ਆਹ ਦੇਖੋ, ਹੁਣ ਛੋਟੇ ਛੋਟੇ ਹੱਥਾਂ ਵਾਲਾ ਕਾਕਾ ਵੀ ਨਾਲ ਲੱਗ ਗਿਆ। ਚਲੋ ਜੀ, ਹਜੇ ਤੱਕ ਤਾਂ ਮਿਕਸਿੰਗ ਦਾ ਕੰਮ ਚੱਲਦਾ ਪਿਆ। ਉਧਰ ਹੌਲੀ ਹੌਲੀ ਖੁਰਚਣਾ ਜਿਹੜਾ ਫੇਰਿਆ ਜਾ ਰਿਹਾ। ਹੋਰ ਪਲਟਿਆ ਆ ਦੋ, ਇੱਕ ਪਹਿਲਾਂ ਪਲਟ ਚੁੱਕੇ ਆ ਤੇ ਇੱਕ ਹੋਰ ਗਿਆ। ਹੁਣ ਇਹਦੇ ਵਿੱਚ ਆਪਾਂ ਮਿਕਸ ਕਰਨ ਜਾ ਰਹੇ ਹਾਂ ਭੁੱਜਾ ਹੋਇਆ।
ਮਿੱਠਾ ਦੇ ਦੋ, ਸਹੀ ਹੈ ਨਾ?
ਹੁਣ ਆਪਾਂ ਆਟਾ ਮਿਕਸ ਕਰਦੇ ਪਏ ਹਾਂ।
ਜੀ, ਹੁਣ ਥੋੜਾ ਉਹ ਸਲੋ ਕਰ ਦੋ।
ਬੰਦ ਕਰ ਦਵਾਂ?
ਹੁਣ ਜਿਹੜਾ ਸਾਡਾ ਖੁਰਚਣਾ ਫੇਰਨ ਵਾਲਾ ਬੰਦਾ ਉਹ ਬਦਲ ਗਿਆ ਆ, ਪਹਿਲਾ ਬੰਦਾ ਥੱਕ ਚੁੱਕਾ ਆ।
ਇੱਧਰ ਆਇਆ ਮੇਰੇ ਕੋਲ, ਮੈਨੂੰ ਤਾਂ ਖੜਾ ਨਹੀਂ ਦਿੰਦੀ ਅੱਗੋਂ ਕੋਲ।
ਇਹ ਤਾਂ ਟੁੱਟ ਜਾਣਾ ਛੇਤੀ ਮੈਨੂੰ ਲੱਗਦਾ।
ਚਲੋ ਹੁਣ
ਇਹ ਵੀ ਚਾਹੀਦਾ।
ਉਹ ਬੰਦ ਕਰਤਾ ਆ।
ਇਹਨੂੰ ਮਿਕਸ ਕੀਤਾ ਜਾ ਰਿਹਾ ਹੈ ਐਨ ਪ੍ਰੋਪਰ ਇੱਕੋ ਜਿਹਾ।